ਨੂਰਮਹਿਲ ਦੇ ਕੋਟਲਾ ਮੁਹੱਲਾ ਦੀ ਲੜਕੀ, ਜੋ ਕਿ ਤਿੰਨ ਸਾਲ ਪਹਿਲਾਂ ਥਾਣਾ ਮੇਹਟੀਆਣਾ ਦੇ ਪਿੰਡ ਖਨੋੜਾ ਵਿਖੇ ਵਿਆਹੀ ਗਈ ਸੀ, ਉਸ ਵੱਲੋਂ ਆਪਣੇ ਪਤੀ ਅਤੇ ਆਪਣੇ ਸਹੁਰਾ ਪਰਿਵਾਰ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਗਏ ਹਨ। ਪੀੜਤ ਲੜਕੀ, ਜੋ ਕਿ ਪਿਛਲੇ ਤਿੰਨ ਦਿਨਾਂ ਤੋਂ ਸਿਵਲ ਹਸਪਤਾਲ ਨੂਰਮਹਿਲ ਵਿੱਚ ਜੇਰੇ ਇਲਾਜ ਹੈ, ਉਸ ਨੇ ਦੱਸਿਆ ਕਿ ਮੇਰੇ ਪਤੀ ਅਤੇ ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਆਏ ਦਿਨ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਜਦੋਂ ਵੀ ਮੈਂ ਆਪਣੇ ਪੇਕੇ ਪਰਿਵਾਰ ਨਾਲ ਗੱਲ ਕਰਦੀ ਸੀ ਤਾਂ ਮੇਰੀ ਕੁੱਟਮਾਰ ਕੀਤੀ ਜਾਂਦੀ ਸੀ। ਲੜਕੀ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਲਾਜ ਵਿੱਚ ਢਿੱਲਮੱਠ ਕੀਤੇ ਜਾਣ ਦੇ ਚੱਲਦਿਆਂ ਮੇਰੇ ਬੱਚੇ ਦੀ ਮੌਤ ਮੇਰੀ ਕੁੱਖ ਵਿੱਚ ਹੀ ਹੋ ਗਈ ਸੀ ਅਤੇ ਉਲਟਾ ਮੈਨੂੰ ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਮੁੰਡਾ ਹੋਣ ਦੀ ਦਵਾਈ ਜੰਡਿਆਲਾ ਮੰਜਕੀ ਦੇ ਇੱਕ ਡਾਕਟਰ ਤੋਂ ਧੱਕੇ ਨਾਲ ਖਵਾਈ ਗਈ ਸੀ। ਪੀੜਤ ਲੜਕੀ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਦੋਂ ਇਸ ਸਬੰਧੀ ਥਾਣਾ ਮੁਖੀ ਨੂਰਮਹਿਲ ਤੋਂ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬਕੂਆ ਥਾਣਾ ਮੇਹਟੀਆਣਾ ਦਾ ਹੋਣ ਕਾਰਨ ਐਮਐਲਆਰ ਥਾਣਾ ਮੇਹਟੀਆਣਾ ਨੂੰ ਭੇਜ ਦਿੱਤੀ ਗਈ ਹੈ। ਨੂਰਮਹਿਲ ਤੋਂ ਹਰਵਿੰਦਰ ਬਦੇਸਾ ਦੀ ਖਾਸ ਰਿਪੋਰਟ।
ਨਾ ਜੀ ਤੁਹਾਡਾ?
ਤਰਨਜੋਤ।
ਤਰਨਜੋਤ ਜੀ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਨੂਰਮਹਿਲ।
ਨੂਰਮਹਿਲ। ਤੇ ਵਿਆਹੇ ਕਿੱਥੇ ਹੋ ਜੀ?
ਖਨੌੜਾ ਪਿੰਡ।
ਖਨੌੜਾ ਪਿੰਡ, ਇਹ ਕਿੱਥੇ ਕੁ ਪੈਂਦਾ ਜੀ?
ਇਹ ਮੇਹਟੀਆਣਾ ਜੱਟਾ ਰਿਹਾਣਾ ਦੇ ਕੋਲ।
ਠੀਕ ਹੈ। ਕਿ ਕੀ ਗੱਲ ਹੈ, ਤੁਸੀਂ ਅੱਜ ਸਿਵਲ ਹਸਪੀਟਲ ਦਾਖਲ ਹੋ, ਅਹ ਕੀ ਗੱਲਬਾਤ ਹੈ, ਦੱਸੋਗੇ ਜਰਾ?
ਮੇਰਾ ਤਿੰਨ ਤਿੰਨ ਸਾਲ ਹੋਣ ਲੱਗੇ ਆ ਵਿਆਹ ਹੋਏ ਨੂੰ।
ਹੂੰ।
ਸੱਸ ਸਹੁਰਾ ਨਹੀਂ ਟਿਕਣ ਦਿੰਦੇ, ਨਾ ਜਠਾਣੀ ਟਿਕਣ ਦਿੰਦੀ ਆ।
ਹੂੰ।
ਦਹੇਜ ਮੰਗਦੇ ਆ।
ਹੂੰ।
ਇਹ ਕਹਿੰਦੇ ਤੇਰੇ ਘਰਦਿਆਂ ਨੇ ਮਨੌਤਾਂ ਨਹੀਂ ਲਾਈਆਂ ਚੱਜ ਦੀਆਂ, ਸਾਡੇ ਮੁੰਡੇ ਨੂੰ ਨਹੀਂ ਕੁਛ ਵੀ ਪਾਇਆ।
ਅੱਛਾ।
ਜਦੋਂ ਕੋਲ ਬਹਿੰਦੀ ਆ, ਕਹਿ ਦਿੰਦੀ ਮੈਂ ਆਪਣੀਆਂ ਕੁੜੀਆਂ ਨੂੰ ਟੁੰਬਾਂ ਪਾਈਆਂ ਆ, ਤੇਰੇ ਘਰਦਿਆਂ ਨੇ ਸਾਨੂੰ ਕੁਛ ਨਹੀਂ ਪਾਇਆ।
ਹੂੰ।
ਤੇ ਉਹ ਮੁੰਡੇ ਨੂੰ ਦੱਸਦੀ ਆ ਤੇ ਉਹ ਫਿਰ ਕੁੱਟਦਾ ਮਾਰਦਾ ਆ।
ਠੀਕ ਹੈ। ਤੇ ਇਹ ਕਦੋਂ ਕੁ ਤੋਂ, ਮੰਨ ਲਓ ਇਹ ਜਿਹੜੀ ਤੁਸੀਂ ਗੱਲ ਕਰਦੇ ਵੀ ਦਾਜ ਦਹੇਜ ਦੀ, ਕਦੋਂ ਕੁ ਤੋਂ ਗੱਲਬਾਤ ਚੱਲਦੀ, ਕਦੋਂ ਤੋਂ ਮੰਗ ਕਰਦੇ ਹੋ? ਜਦੋਂ ਤੋਂ ਵਿਆਹ ਹੋਇਆ ਜਾਂ ਬਾਅਦ ਚ ਲੱਗੇ ਜੀ?
ਵਿਆਹ ਤੋਂ ਬਾਅਦ ਥੋੜਾ ਟਾਈਮ ਬਾਅਦ ਹੀ।
ਹੂੰ।
ਉਦੋਂ ਤੋਂ ਹੀ ਕਹਿੰਦੇ ਆ, ਜਦੋਂ ਕੋਲ ਇਕੱਠੇ ਹੋ ਕੇ ਬਹਿ ਜਾਣਾ, ਇੱਦਾਂ ਹੀ ਕਹਿਣ ਲੱਗ ਪੈਣਾ, ਗੱਲਾਂ ਕਰਨ ਲੱਗ ਪੈਣੀਆਂ।
ਹੂੰ।
ਤੇਰੇ ਮਾਪਿਆਂ ਨੇ ਸੂਟ ਨਹੀਂ ਤੈਨੂੰ ਵਧੀਆ ਲਾਏ, ਤੈਨੂੰ ਕੋਈ ਟੁੰਬ ਨਹੀਂ ਪਾਈ ਹੈਗੀ, ਮੈਨੂੰ ਪਾਈ ਸੀਗੀ, ਮੁੰਡੇ ਨੂੰ ਘੜੀ ਪਾਈ ਸੀਗੀ।
ਹੂੰ।
ਸਾਡੇ ਮੁੰਡੇ ਨੂੰ ਕੁਛ ਨਹੀਂ ਪਾਇਆ ਕਹਿੰਦੇ ਆ।
ਅੱਛਾ, ਤੇ ਤੁਸੀਂ ਫਿਰ ਅਹ, ਜਦੋਂ ਤੁਹਾਡੇ ਤੋਂ ਮੰਗਦੇ ਸੀ ਦਾਜ ਦਹੇਜ ਦੀ ਜਾਂ ਮੰਗ ਕਰਦੇ ਜਾਂ ਕਿ ਚੀਜ਼ ਦੀ, ਵੀ ਤੁਸੀਂ ਆਪਣੇ ਮਾਪਿਓ ਨੂੰ ਨਹੀਂ ਦੱਸਿਆ ਸੀਗਾ ਇਹ ਬਾਰੇ?
ਮਾਪੇ ਨਾਲ ਗੱਲ ਹੀ ਨਹੀਂ ਕਰਨ ਦਿੰਦੇ ਸੀਗੇ।
ਹੂੰ।
ਨੰਬਰ ਲੈ ਕੇ ਦਿੱਤਾ ਸੀ, ਉਹ ਆਪਣੇ ਘਰ ਰਿਸ਼ਤੇਦਾਰਾਂ ਨਾਲ ਗੱਲ ਕਰਾਉਂਦਾ ਸੀਗਾ।
ਅੱਛਾ।
ਤੇ ਥੋੜਾ ਟਾਈਮ ਹੋਇਆ, ਮੈਂ ਮੰਮੀ ਹੁਣਾਂ ਦਾ, ਮੈਂ ਕਿਹਾ ਮੈਂ ਵੀ ਉੱਦਾਂ ਆਪਣੇ ਘਰੇ ਵੀ ਗੱਲ ਕਰਨੀ ਆ, ਨੰਬਰ ਲਿਆ, ਫਿਰ ਇੱਧਰ ਵੀ ਮੈਂ ਗੱਲ, ਉਦੋਂ ਤਾਂ ਮੈਂ ਘਰ ਦੱਸਣ ਲੱਗ ਪਈ, ਫਿਰ ਦੱਸਦਾ ਕਿ ਘਰੇ ਦੱਸਦੀ ਆ, ਫਿਰ ਮਾਂ ਕਹਿੰਦੀ ਆ ਇਹ ਕੁੱਟਦੀ ਆ, ਮਾਂ ਨੂੰ ਦੱਸਦੀ ਆ, ਫਿਰ ਕੁੱਟਦਾ ਆ ਉਹ।
ਹੂੰ। ਤੇ ਹੁਣ ਫਿਰ ਅਹ, ਤੁਸੀਂ ਅੱਜ ਹਸਪੀਟਲ ਇੱਥੇ ਨੂਰਮਹਿਲ ਦਾਖਲ ਹੋ, ਕਦੋਂ ਤੋਂ ਦਾਖਲ ਹੋ ਪਹਿਲਾਂ ਤਾਂ ਇਹ ਦੱਸੋ ਜੀ।
ਅੱਜ ਤੀਜਾ ਦਿਨ ਆ।
ਠੀਕ ਹੈ, ਮਤਲਬ ਪਰਸੋਂ ਦੇ ਤੁਸੀਂ ਦਾਖਲ ਆ।
ਹਾਂਜੀ।
ਕੀ ਗੱਲ ਹੋਈ, ਕਿਉਂ ਦਾਖਲ ਕਾਤੇ ਹੋਣਾ ਪਿਆ ਜੀ?
ਘਰੇ ਇਹੀ ਗੱਲ ਹੁੰਦੀ ਸੀ ਕਿ ਮੈਂ ਕਿਹਾ ਕਿ ਆਪਾਂ ਘਰੇ ਜਾਣਾ ਹੈ ਨੂਰਮਹਿਲ।
ਹੂੰ।
ਕਹਿੰਦਾ ਕਿ ਮੇਰੇ ਤੋਂ ਇੰਨੇ ਪੈਸੇ ਹੈ ਨਹੀਂਗੇ, ਕਿ ਮੇਰਾ ਮੋਟਰਸਾਈਕਲ ਖਰਾਬ ਆ।
ਹੂੰ।
ਮੈਂ ਕਿਹਾ ਆਪਾਂ ਬੱਸੇ ਚੱਲ ਜਾਂਦੇ ਆ। ਕਹਿੰਦਾ ਦੋ ਹਜ਼ਾਰ ਰੁਪਇਆ ਲੱਗ ਜਾਣਾ।
ਹੂੰ।
ਮੈਂ ਕਿਹਾ ਇੰਨੇ ਪੈਸੇ ਨਹੀਂ ਲੱਗਦੇ, ਥੋੜੇ ਲੱਗਦੇ ਆ।
ਹੂੰ।
ਇੱਦੀ ਬਹਿਸ ਕਰਨ ਲੱਗ ਪਿਆ।
ਹੂੰ।
ਤੇ ਫਿਰ ਇਹਨਾਂ ਨੇ ਥੱਪੜ ਮਾਰਿਆ ਇਹਨੇ ਮੇਰੇ।
ਅੱਛਾ, ਇਹ ਮੰਨ ਲਓ ਅਹ, ਤੁਹਾਡੇ ਸਹੁਰੇ ਸਹੁਰੇ ਘਰ ਦੀ ਗੱਲ ਹੈ?
ਫਿਰ ਉੱਧਰੋਂ ਹਾਂਜੀ ਹਾਂਜੀ, ਉੱਥੇ ਦੀ ਆ।
ਹਾਂ।
ਤੇ ਉਧਰ ਮੰਮੀ ਵੀ ਆ ਗਈ, ਜਠਾਣੀ ਆ ਗਈ, ਉਹ ਵੀ ਬੋਲਣ ਲੱਗ ਪਈ।
ਹੂੰ।
ਸਾਡੇ ਆਪਸ ਵਿੱਚ ਦੀ ਗੱਲ ਹੁੰਦੀ ਆ, ਸਾਰਾ ਪਰਿਵਾਰ ਆ ਜਾਂਦਾ ਆ।
ਹੂੰ।
ਨੱਠ ਨੱਠ ਕੇ ਮੈਨੂੰ ਪੈਂਦਾ ਮਾਰਨ ਨੂੰ।
ਹੂੰ।
ਤੇ ਫਿਰ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਮੰਮੀ ਮੇਰੇ ਮਾਰਿਆ। ਮੰਮੀ ਕਹਿੰਦੀ ਆ ਕਿ ਮੈਂ ਆਂਦੀ ਆ, ਫਗਵਾੜੇ ਤੱਕ ਆ ਜਾ, ਮੈਂ ਤੈਨੂੰ ਅੱਗੇ ਆ ਕੇ ਲੈ ਜਾਂਦੀ ਆ।
ਹੂੰ।
ਘਰੋਂ ਮੈਂ ਆਈ, ਮੈਂ ਅੱਡੇ 'ਚ ਹੱਲੇ ਗਈ, ਪਿੱਛੇ ਹੀ ਆ ਗਿਆ ਮਗਰੀ।
ਅਹ, ਤੁਹਾਡਾ ਘਰ ਵਾਲਾ?
ਹਾਂਜੀ।
ਠੀਕ ਹੈ।
ਆ ਕੇ ਮੇਰੇ ਫੋਨ ਤੋਂ ਪਹਿਲਾਂ ਹੱਥੋਂ ਫੋਨ ਖੋਇਆ, ਮੈਂ ਦਿੰਦੀ ਨਹੀਂ ਸੀਗੀ, ਖੋ ਕੇ ਵਿੱਚੋਂ ਸਿਮ ਕੱਢ ਕੇ ਤੋੜ ਦਿੱਤੀ।
ਹੂੰ।
ਸਿਮ ਤੋੜੀ ਤੇ ਫਿਰ ਤੇ ਮੈਨੂੰ ਕਹਿੰਦਾ ਕਿ ਚੱਲ ਤੈਨੂੰ ਮੈਂ ਮੇਟੀਆਣੇ ਛੱਡ ਕੇ ਆਉਣਾ ਆ।
ਹੂੰ।
ਇੱਥੇ ਬੱਸਾਂ ਨਹੀਂ ਆਉਂਦੀਆਂ ਸੀ, ਉਦਣ ਐਤਵਾਰ ਸੀਗਾ।
ਹੂੰ।
ਤੇ ਮੈਂ ਕਿਹਾ ਨਹੀਂ, ਮੈਂ ਆਪੇ ਚੱਲ ਜਾਣਾ, ਮੰਮੀ ਆਉਂਦੀ ਆ। ਮੈਂ ਕਿਹਾ ਮੈਨੂੰ ਪੈਸੇ ਦੇ ਦੇ, ਮੇਰੇ ਪੈਸੇ ਸੀਗੇ ਪੰਜਾਹ ਰੁਪਏ, ਫੋਨ ਪਿੱਛੇ ਉਹ ਵੀ ਕੱਢ ਲਏ।
ਹੂੰ।
ਕਹਿੰਦਾ ਇਹ ਮੇਰੇ ਪੈਸੇ ਆ, ਤੇਰੇ ਨਹੀਂ ਹੈਗੇ। ਮੈਂ ਕਿਹਾ ਫੋਨ ਤਾਂ ਮੇਰਾ। ਕਹਿੰਦਾ ਸਿਮ ਮੈਂ ਲੈ ਕੇ ਦਿੱਤੀ ਆ।
ਓਕੇ।
ਤੇ ਰਸਤੇ ਤੇ ਜਾ ਕੇ ਉੱਥੇ ਮੇਟੀਆਣੇ ਨੂੰ ਕਹਿੰਦਾ ਤੈਨੂੰ ਲੈ ਗਿਆ, ਧੱਕੇ ਨਾਲ ਬਿਠਾ ਲਿਆ, ਉੱਥੇ ਰਸਤੇ 'ਤੇ ਸਿੱਟਿਆ ਮੈਨੂੰ।
ਅੱਛਾ।
ਇਹ ਨੀ ਮੈਨੂੰ ਪਤਾ ਲੱਗਿਆ ਕਿੱਦਾਂ ਸਿੱਟਿਆ ਕਿੱਦਾਂ ਨਹੀਂ, ਉਹਦੇ ਆਪ ਦੇ ਕੋਈ ਸੱਟ ਨਹੀਂ ਲੱਗੀ।
ਹੂੰ। ਫਿਰ ਤੁਹਾਨੂੰ ਮੰਨ ਲਓ ਤੁਸੀਂ ਫਿਰ ਇੱਥੇ ਨੂਰਮਹਿਲ ਕਿੱਦਾਂ ਪਹੁੰਚੇ?
ਮੰਮੀ ਆ ਗਏ ਸੀ ਉੱਥੇ, ਮੰਮੀ ਘਰੋਂ ਲੈ ਕੇ ਆਏ।
ਅਹ, ਸਹੁਰੇ ਸਹੁਰੇ ਘਰ ਤੋਂ?
ਹਾਂਜੀ। ਫੋਨ ਬੰਦ ਹੋ ਗਿਆ, ਮੰਮੀ ਨੂੰ ਟੈਨਸ਼ਨ ਪੈ ਗਈ, ਫਿਰ ਮੰਮੀ ਅੱਧੀ ਰਾਤ ਨੂੰ ਉੱਥੇ ਪਹੁੰਚ ਕੇ ਲੈ ਕੇ ਆਏ।
ਠੀਕ ਹੈ।
ਹਾਂ।
ਵੀ ਤਿੰਨ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ, ਅਹ, ਤੁਹਾਡੇ ਕੋਈ ਬੱਚਾ ਵੀ ਹੈ ਜੀ?
ਹਾਂਜੀ, ਕੁੜੀ ਸੀਗੀ ਹੋਣ ਵਾਲੀ, ਇਹਨਾਂ ਨੇ ਦੇਖਭਾਲ ਨਹੀਂ ਕੀਤੀ। ਮੈਂ ਦੱਸਦੀ ਰਹੀ ਹਾਂ ਕਿ ਮੇਰੇ ਦਰਦ ਹੁੰਦੀ ਆ, ਮੇਰੀ ਸੱਸ ਕਹਿੰਦੇ ਆ ਕਿ ਇਹ ਸਾਰਿਆਂ ਦੇ ਹੁੰਦੀ, ਤੇਰੀ ਨਵੀਂ ਗੱਲ ਨਹੀਂ ਹੁੰਦੀ।
ਹੂੰ ਹੂੰ।
ਮੈਂ ਦੱਸੀ ਜਾਂਦੀ ਮੇਰੀ ਛਾਤੀ ਤੇ ਦਰਦ ਹੁੰਦੀ, ਕੁਛ ਵੀ ਨਹੀਂ ਖਾ ਪੀ ਹੁੰਦਾ ਸੀਗਾ।
ਹੂੰ।
ਪਿੰਡ 'ਚ ਆਸ਼ਾ ਵਰਕਰ ਆ, ਉਹਦੇ ਕੋਲ ਲੈ ਜਾਣਾ, ਉਹਨੇ ਦ- ਦੇਖਣਾ, ਚੈੱਕ ਕਰਨਾ, ਕਹਿਣਾ ਠੀਕ ਆ, ਕੁਛ ਨਹੀਂ ਹੋਇਆ।
ਹੂੰ।
ਕਿਸੇ ਹਸਪੀਟਲ 'ਚ ਨਹੀਂ ਲੈ ਕੇ ਗਏ।
ਹੂੰ। ਕਦੋਂ ਕੁ ਦੀ ਗੱਲ ਹੈ, ਮੰਨ ਲਓ ਕਿ ਕਿ- ਕਿੰਨੇ ਟਾਈਮ ਪਹਿਲਾਂ ਦੀ?
ਦੋ ਤਰੀਕ ਨੂੰ ਸਾਲ ਹੋ ਜਾਣਾ ਅਗਲੇ ਮਹੀਨੇ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਮੰਨ ਲਓ ਅਹ, ਜਿੱਦਾਂ ਤੁਸੀਂ ਪ੍ਰੈਗਨੈਂਟ ਸੀਗੇ, ਫਿਰ ਕੀ ਹੋਇਆ ਸੀ ਮੰਨ ਲਓ?
ਉਹ ਮੇਰੇ ਨਾ ਸ- ਸੂਜਨ ਹੋਣ ਲੱਗ ਪਈ ਸੀ, ਪਤਾ ਨਹੀਂ ਅੱਠਵਾਂ ਮਹੀਨਾ ਸੀ, ਨੌਵਾਂ ਸੀਗਾ।
ਹੂੰ।
ਸਵੈਲਿੰਗ ਹੋਣ ਲੱਗ ਪਈ। ਸਾਰੇ ਕਹਿੰਦੇ ਨੇ, ਪੁੱਛਿਆ, ਕਹਿੰਦੇ ਕਿ ਦੇਖ ਕੇ ਕਹਿੰਦੇ, ਮੈਂ ਮੰਮੀ ਵੀ ਕਹਿੰਦੀ ਟੈਨਸ਼ਨ ਪੈ ਗਈ ਸੀ ਇੱਧਰ। ਮੰਮੀ ਕਹਿੰਦੀ ਕਿ ਕੁੜੀ ਨੂੰ ਸੋਜ ਪਈ ਜਾਂਦੀ, ਚੈੱਕ ਕਰਾਓ।
ਹਾਂਜੀ।
ਕਹਿੰਦੇ ਕਿ ਮੁੰਡੇ ਹੋਣ ਕਰਕੇ ਸੋਜ ਪੈਂਦੀ ਆ, ਪੈਰ ਪੂਰ ਸੁੱਜ ਜਾਂਦੇ ਆ।
ਹੂੰ।
ਸਾਰਾ ਸਰੀਰ ਸੁੱਜ ਗਿਆ, ਮੂੰਹ ਵੀ ਨਹੀਂ ਸੁੱਜ ਗਿਆ, ਅੱਖਾਂ ਵੀ ਖੁੱਲਦੀਆਂ ਹੀ ਨਹੀਂ ਸੀ, ਇੰਨੀ ਸਵੈਲਿੰਗ ਹੋ ਗਈ ਸੀਗੀ।
ਹੂੰ।
ਡਾਕਟਰ ਉੱਥੇ ਇੱਕ ਵਾਰੀ ਉੱਥੇ ਹਸਪੀਟਲ ਗਏ, ਉਹ ਬਹੁਤ ਬੋਲੇ ਇਹਨਾਂ ਨੂੰ। ਇਹਨਾਂ ਨੇ ਇੱਕ- ਇੱਕ ਵਾਰੀ ਇਹਨਾਂ ਕਰਵਾਈ ਸਕੈਨਿੰਗ ਕਰਵਾਈ ਸੀਗੀ ਪੰਜਵੇਂ ਮਹੀਨੇ 'ਚ, ਮੁੜ ਕੇ ਇਹਨਾਂ ਨੇ ਸਕੈਨਿੰਗ ਕਰਾਈ।
ਹੂੰ।
ਓਕੇ।
ਮੈਂ ਕਿਹਾ ਵੀ ਸਕੈਨਿੰਗ ਕਰਾਣੀ, ਉਹਨਾਂ ਦੱਸਿਆ ਵੀ ਸੀਗੇ ਸੱਤਵੇਂ ਮਹੀਨੇ, ਨੌਵੇਂ ਮਹੀਨੇ ਤਿੰਨ ਚਾਰ ਸਕੈਨਿੰਗਾਂ ਕਰਾਈ ਦੀਆਂ।
ਹੂੰ।
ਇੱਕ ਕਰਾਈ ਇਹਨਾਂ ਨੇ ਸਕੈਨਿੰਗ, ਕੋਈ ਨਹੀਂ ਕਰਾਈ ਮੁੜ ਕੇ।
ਹੂੰ ਹੂੰ।
ਘਰ ਵਾਲਾ ਮੇਰਾ ਕਦੀ ਨਹੀਂ ਗਿਆ।
ਠੀਕ ਹੈ।
ਸੱਸ ਆਪਣੀ ਨੂੰ ਮੇਰੀ ਨੂੰ ਭੇਜ ਦਿੰਦਾ ਸੀਗਾ ਕਿ ਮੰਮੀ ਨਾਲ ਚਲ ਜਾ, ਇੱਕ ਵਾਰੀ ਲੈ ਕੇ ਗਈ ਆ, ਉਹ ਵੀ ਮੁੜ ਕੇ ਗਈ ਨਹੀਂ।
ਤੇ ਤੁਸੀਂ ਅਹ, ਮੈਂ ਤੁਹਾਨੂੰ ਫੇਰ ਰੋਕਣ ਲੱਗਾ, ਜਦੋਂ ਇੰਨਾ ਕੁਝ ਤੁਹਾਡੇ ਨਾਲ ਹੋਇਆ ਪਹਿਲਾਂ ਵੀ, ਸਾਲ ਪਹਿਲਾਂ, ਤੁਸੀਂ ਆਪਣੇ ਮਾਪਿਆਂ ਨੂੰ ਦੱਸਿਆ ਨਹੀਂ ਵੀ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ, ਵੀ ਕੋਈ ਹੱਲ ਕਰੋ ਤੁਸੀਂ?
ਹਾਂਜੀ। ਨਹੀਂ, ਮੰਮੀ ਉਹਨਾਂ ਨੂੰ ਮੈਂ ਦੱਸਿਆ ਸੀ, ਮੰਮੀ ਕਹਿੰਦੀ ਘਰ 'ਚ ਸਾਰੇ ਹੁੰਦੇ, ਪਰ ਮੈਂ ਕਦੇ ਏਦਾਂ ਦੱਸਿਆ ਹੀ ਨਹੀਂ ਸੀਗਾ ਕਿ ਇੰਨਾ ਕੁਝ ਹੁੰਦਾ।
ਹੂੰ।
ਉੱਦਾਂ ਮੈਂ ਦੱਸਿਆ ਸੀਗਾ ਕਿ ਮੰਮੀ ਲੜਦੇ ਆ, ਮੈਨੂੰ ਏਦਾਂ ਕਹਿੰਦੇ ਆ। ਮੰਮੀ ਕਹਿੰਦੇ ਕਿ ਸਾਰੇ ਘਰੋਂ ਘਰ ਹੀ ਹੁੰਦਾ, ਹੁਣ ਘਰ ਤਾਂ ਵਸਾਉਣਾ ਹੀ ਆ।
ਹੂੰ।
ਪਰ ਕੁੱਟਮਾਰ ਜ਼ਿਆਦਾ ਕਰਨ ਲੱਗ ਪਏ, ਹਟਦੇ ਹੀ ਨਹੀਂ। ਕਈ ਵਾਰੀ ਕਿਹਾ ਹੈ ਕਿ ਨਾ ਕਰੋ ਏਦਾਂ, ਪਰ ਉਹ ਨਹੀਂ ਸੁਧਰਨ ਵਾਲੇ।
ਹੂੰ। ਤੇ ਹੁਣ ਜਿੱਦਾਂ ਤੁਸੀਂ ਦੱਸਦੇ ਹੋ ਵੀ ਪਰਸੋਂ ਦੇ ਤੁਸੀਂ ਇੱਥੇ ਦਾਖਲ ਹੋ, ਅਹ, ਤੁਸੀਂ ਕੋਈ ਪੁਲਿਸ ਰਿਪੋਰਟ ਵਗੈਰਾ ਕੀਤੀ ਹੈ?
ਹਾਂਜੀ। ਹਾਂਜੀ, ਕੀਤੀ ਆ।
ਤੇ ਆਈ ਸੀ ਪੁਲਿਸ ਕੀ ਕਹਿ ਕੇ ਗਈ ਹੈ?
ਇੱਥੋਂ ਨੂਰਮਹਿਲ ਤੋਂ ਆਏ ਸੀਗੇ, ਉਹ ਕਹਿੰਦੇ ਕਿ ਅਸੀਂ ਪਰਚਾ ਭੇਜ ਦਿੱਤਾ ਆ, ਰਿਪੋਰਟ ਭੇਜ ਦਿੱਤੀ ਆ।
ਹੂੰ।
ਉਹ ਉੱਧਰ ਕੋਈ ਆਇਆ ਨਹੀਂ। ਉਹਨਾਂ ਨੂੰ ਅੱਜ ਫੋਨ ਕੀਤਾ, ਉਹ ਕਹਿੰਦੇ ਇਹਨਾਂ ਨੇ ਕਾਰਵਾਈ ਕਰਨੀ ਆ, ਨੂਰਮਹਿਲ ਵਾਲਿਆਂ ਨੇ ਕਰਨੀ ਆ।
ਹਾਂਜੀ।
ਉੱਧਰ ਵਾਲੇ ਵੀ ਨਹੀਂ ਸੁਣਦੇ, ਇੱਧਰ ਵਾਲੇ ਵੀ ਨਹੀਂ ਸੁਣਦੇ।
ਨਹੀਂ, ਪੁਲਿਸ ਸੁਣਵਾਈ ਨਹੀਂ ਕਰ ਰਹੀ ਨੂਰਮਹਿਲ ਦੀ?
ਹਾਂਜੀ।
ਠੀਕ ਹੈ।
ਉਹ ਜਿਹੜੇ ਉੱਧਰ ਆ ਨਾ ਮੇਰਾ ਸਹੁਰਾ, ਉਹ ਸਰਪੰਚ ਨਾਲ ਨਾਲ ਘੁੰਮਦਾ ਆ।
ਹੂੰ।
ਉਹ ਕਹਿ ਉਹਨਾਂ ਦੀ ਧਮਕੀ ਹਮੇਸ਼ਾ ਦਿੰਦੇ, ਜਦੋਂ ਕੋਈ ਵੀ ਮੈਂ ਕਵਾਂ ਨਾ, ਮੈਂ ਦੱਸ ਦੇਣਾ, ਆਪਣੇ ਘਰੇ ਦੱਸਣਾ ਕਿ ਮੈਨੂੰ ਇੱਦਾਂ ਬੋਲਦੇ, ਕਹਿੰਦੇ ਸਾਡਾ ਸਰਪੰਚ ਆ ਕਿ ਉਹ ਸਾਰਾ ਕੁਝ ਕਰੂਗਾ। ਉਹ ਕਹਿੰਦੇ ਬਹੁਤ ਪੁਰਾਣਾ ਆ ਸਰਪੰਚ।
ਹੂੰ।
ਉਹ ਸਾਰੇ ਇਦਾਂ ਉਹਦੇ ਡਰਾਵੇ ਦਿੰਦੇ ਰਹਿੰਦੇ ਆ ਮੈਨੂੰ।
ਜਿੱਦਾਂ ਹੁਣ ਤੁਸੀਂ ਅਹ, ਪੁਲਿਸ ਰਿਪੋਰਟ ਕੀਤੀ ਹੈ ਤਾਂ ਤੁਸੀਂ ਆਪਣੇ ਅਹ, ਸਹੁਰੇ ਪਰਿਵਾਰ ਨੂੰ ਦੱਸਿਆ ਵੀ ਮੈਂ ਦਾਖਲ ਆ, ਕੋਈ ਫੋਨ ਵਗੈਰਾ ਕੋਈ ਗੱਲਬਾਤ ਹੋਈ ਹੋਵੇ?
ਨਹੀਂ।
ਠੀਕ ਹੈ।
ਹਾਂਜੀ। ਨਾ ਉਹਨਾਂ ਦਾ ਵੀ ਨਹੀਂ ਫੋਨ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹੂੰ।
ਕਹਿੰਦੇ ਕਿ ਇੱਥੇ ਘਰੇ ਕੇਸ ਕਰਾਉਣਾ ਆ, ਉੱਥੇ ਘੁਮਾਈ ਫਿਰਾਈ ਗਏ।
ਹੂੰ।
ਮੈਂ ਮੰਮੀ ਨੂੰ ਫੋਨ ਕਰਤਾ, ਕਹਿੰਦੇ ਕਿ ਆ ਕੇ ਸ਼ਗਨ ਕਰ ਜੋ ਕਿ ਕੁੜੀ ਤੁਹਾਡੀ ਢਿੱਲੀ ਆ, ਦਰਦਾਂ ਹੋਣ ਲੱਗ ਪਈਆਂ।
ਹੂੰ।
ਉੱਥੇ ਘੁਮਾਈ ਜਾਓ। ਕਹਿੰਦੇ ਕਿ ਅਸੀਂ ਘਰੇ ਕੇਸ ਕਰਨਾ, ਹਸਪੀਟਲ ਨਹੀਂ ਲੈ ਕੇ ਜਾਣਾ।
ਹੂੰ।
ਤੇ ਜੋ ਜ਼ਿਆਦਾ ਹਾਲਤ ਖਰਾਬ ਹੋ ਗਈ, ਮੰਮੀ ਕਹਿੰਦੀ ਹਸਪੀਟਲ ਲੈ ਕੇ ਜਾਓ।
ਹੂੰ।
ਮੇਰੇ ਮੰਮੀ ਇੱਧਰ ਕਹਿੰਦੇ।
ਹੂੰ।
ਤੇ ਫਿਰ ਉੱਥੇ ਲੈ ਕੇ ਗਏ, ਉੱਥੇ ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਕਿ ਕੁੜੀ ਦੇ ਬਲੱਡ ਘੱਟ ਆ ਤੇ ਖੂਨ ਚੜਾਓ।
ਹੂੰ।
ਉੱਥੇ ਉਹਨਾਂ ਨੇ ਬਹੁਤ ਟਾਈਮ ਲਾਤਾ ਖੂਨ ਖੂਨ ਤੇ ਕਹੀ ਜਾਵੇ ਕਿ ਅਸੀਂ ਤਾਂ ਸਰਕਾਰੀ ਖੂਨ ਲੈਣਾ ਆ, ਪ੍ਰਾਈਵੇਟ ਲੈ ਲੈ ਪੈਸੇ ਕਹਿੰਦੇ ਹੈ ਨਹੀਂਗੇ ਸਾਡੇ ਤੋਂ।
ਹੂੰ। ਹੂੰ।
ਤੇ ਉਹ ਦੱਸੀ ਜਾਵੇ, ਕਹਿੰਦੇ ਕਿ ਕੁੜੀ ਬੱਚਾ ਹੈ ਨਹੀਂਗਾ, ਕਿ ਇਹਦੀ ਜਾਨ ਤਾਂ ਤੁਸੀਂ ਬਚਾਓ। ਉਹ ਕਹਿੰਦੇ ਕਿ ਨਹੀਂ, ਅਸੀਂ ਇੱਥੇ ਹੀ ਕਰਨਾ ਜੋ ਕਰਨਾ।
ਠੀਕ ਹੈ।
ਸਾਰੇ ਉੱਥੇ ਕਰਦੇ ਸੀਗੇ, ਡਾਕਟਰ ਵੀ ਕਹਿੰਦੇ ਸੀਗੇ ਕਿ ਇਹਨੂੰ ਪ੍ਰਾਈਵੇਟ ਲੈ ਜਾਓ।
ਹੂੰ।
ਕਹਿੰਦੇ ਨਹੀਂ, ਸੱਸ ਮੇਰੀ ਕਹਿੰਦੀ ਕਿ ਅਸੀਂ ਇੱਥੇ ਹੀ ਕਰਨਾ ਹੈ, ਕਿ ਆਪਰੇਸ਼ਨ ਨਹੀਂ ਕਰਨਾ, ਆਪਰੇਸ਼ਨ ਦੱਸਦੇ ਸੀਗੇ।
ਹੂੰ।
ਕਹਿੰਦੇ ਕਿ ਨਾਰਮਲ ਫਿਰ ਕਰਨਾ ਆ ਕੇਸ, ਤੇ ਘਰ ਦਾ ਕੰਮ ਕੌਣ ਕਰੂਗਾ, ਮੇਰੇ ਤੋਂ ਤਾਂ ਕੰਮ ਹੋਣਾ ਨਹੀਂ ਹੈਗਾ।
ਹੂੰ।
ਕਹਿੰਦੇ ਕਿ ਤੇ ਵੀ ਉਹਨਾਂ ਨੇ ਲਿਖ ਤੇ ਉਹ ਕੀਤਾ, ਕਹਿੰਦੇ ਜੇ ਕੁਛ ਵੀ ਕੁੜੀ ਨੂੰ ਹੋ ਜਾਂਦਾ ਜ਼ਿੰਮੇਵਾਰ ਤੁਸੀਂ ਹੋਵੋਗੇ, ਅਸੀਂ ਨਹੀਂ ਹੋਵਾਂਗੇ।
ਹੂੰ।
ਫਿਰ ਉਹਨਾਂ ਨੇ ਨਾ ਗੱਲ-ਗੁਲ ਕੀਤੀ, ਫਿਰ ਅੰਮ੍ਰਿਤਸਰ ਭੇਜ ਦਿੱਤਾ।
ਅੱਛਾ।
ਤੇ ਉੱਥੇ ਜਾ ਕੇ ਕੇਸ ਹੋਇਆ। ਪਹਿਲਾਂ ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਆਪਰੇਸ਼ਨ ਹੀ ਹੋਣਾ ਆ, ਬਾਅਦ ਚੋਂ ਟਾਈਮ ਤੇ ਨਾਰਮਲ ਕੇਸ ਹੋ ਗਿਆ।
ਹੂੰ। ਹੂੰ।
ਤੇ ਉਹ
ਫਿਰ ਅ, ਬੱਚਾ ਮੰਨ ਲਓ ਫਿਰ ਅ, ਅ, ਕੀ ਹੋਇਆ ਸੀ? ਬੱਚਾ ਮਰਿਆ ਹੋਇਆ ਪੈਦਾ ਹੋਇਆ ਸੀ?
ਹਾਂਜੀ, ਉਹਨਾਂ ਨੇ ਦੱਸਿਆ, ਡਾਕਟਰ ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਕਿ ਬੱਚੇ ਨੂੰ ਤਾਂ ਪੰਦਰਾਂ ਦਿਨ ਹੋ ਗਏ ਗਲੇ ਨੂੰ।
ਅੱਛਾ।
ਢਾਈ ਕਿੱਲੋ ਦਾ, ਤਿੰਨ ਕਿੱਲੋ ਦਾ ਬੱਚਾ ਸੀਗਾ।
ਹੂੰ।
ਸਾ- ਸਾਰੀ ਉਹਦੀ ਬੋਡੀ ਤੇ ਮਾਸ ਲੱਥਿਆ ਹੋਇਆ ਸੀਗਾ।
ਹੂੰ।
ਉਹ ਕਹਿੰਦੇ ਕਿ ਇਹਦੀ ਜਾਨ ਨੂੰ ਵੀ ਖਤਰਾ ਹੈ ਕੁੜੀ ਨੂੰ।
ਹੂੰ। ਇੱਕ ਤੁਸੀਂ ਕਹਿੰਦੇ ਸੀ ਕੋਈ ਦਵਾਈ ਖਿਲਾਈ ਸੀ, ਕਾਹਦੀ ਦਵਾਈ ਖਿਲਾਈ ਤੁਹਾਨੂੰ?
ਹਾਂਜੀ। ਉਹ ਨਾ ਮੇਰੀ ਸੱਸ ਜਿੱਥੇ ਦੁਕਾਨ ਤੇ ਲੱਗੇ ਹੋਏ ਆ, ਉੱਥੇ ਕਿਸੇ ਨੇ ਦੱਸਿਆ ਸੀ ਕਿ ਉਹਨਾਂ ਨੇ ਦਵਾਈ ਖਾਧੀ ਸੀ ਮੁੰਡੇ ਹੋਣ ਦੀ।
ਹੂੰ। ਹੂੰ।
ਉਹਨਾਂ ਦੇ ਦੋ ਕੁੜੀਆਂ ਸੀ, ਉਹਨਾਂ ਨੇ ਖਾਧੀ ਸੀਗੀ, ਉਹਨਾਂ ਨੇ ਮੈਨੂੰ ਵੀ ਦਵਾਈ ਖਿਲਾਈ।
ਹੂੰ।
ਮੈਂ ਤਾਂ ਕਿਹਾ ਸੀ ਮੈਂ ਖਾਣੀ ਨਹੀਂ ਹੈਗੀ, ਪਹਿਲਾ ਬੱਚਾ ਹੈ, ਜੋ ਵੀ ਹੋਊਗਾ ਠੀਕ ਆ, ਸਾਨੂੰ ਮਨਜ਼ੂਰ ਆ।
ਆ, ਬਿਲਕੁਲ ਜੋ ਪਰਮਾਤਮਾ ਦੀ ਦੇਣ ਆ।
ਹਾਂਜੀ।
ਹੂੰ।
ਤੇ ਫਿਰ ਸਾਰੇ ਜਣੇ ਫੋਰਸ ਕਰੀ ਗਿਆ, ਭੈਣਾਂ ਇਹਦੀਆਂ ਫੋਰਸ ਕਰੀ ਗਈਆਂ।
ਹੂੰ।
ਤੇ ਆਹ ਡੈਡੀ ਵੀ ਕਹਿਣ ਲੱਗ ਪਏ ਉੱਧਰਲੇ, ਮੰਮੀ ਵੀ।
ਹੂੰ।
ਫਿਰ ਮੈਂ ਦਵਾਈ ਖਾ ਲਈ ਇੱਥੇ ਜੰਡਿਆਲੇ ਆ ਕੇ।
ਹੂੰ।
ਇਹਦੀ ਭੈਣ ਗਈ ਸੀਗੀ ਨਾਲ, ਇੱਥੇ ਨੂਰਮਹਿਲ ਵੀ ਆਈ ਗਈ ਆ।
ਠੀਕ ਹੈ।
ਉਹ ਨਾਲ ਗਈ ਸੀਗੀ।
ਤੁਹਾਡੀ ਨਨਾਣ ਗਈ ਸੀ, ਹਨਾ?
ਹਾਂਜੀ।
ਠੀਕ ਹੈ।
ਉਹ ਗਏ ਸੀਗੇ ਇੱਕ ਦਿਨ, ਫਿਰ ਦੂਜੇ ਦਿਨ ਉਹਨਾਂ ਨੇ ਮੰਗਲਵਾਰ ਦਿਨ ਸੀਗਾ, ਉਹ ਕਹਿੰਦੇ ਕਿ ਉੱਦਣ ਹੀ ਦਵਾਈ ਖਾਣੀ ਆ।
ਹੂੰ।
ਉੱਦਣ ਉਹਨੇ ਪੂੜੀ 'ਚ ਦਵਾਈ ਦਿੱਤੀ ਸੀਗੀ।
ਇਹ ਜਦੋਂ ਤੁਸੀਂ ਦਵਾਈ ਖਾਧੀ ਉਦੋਂ ਤੁਸੀਂ ਪ੍ਰੈਗਨੈਂਟ ਸੀਗੇ?
ਹਾਂਜੀ।
ਤੇ ਇਦਾਂ ਤਾਂ ਨਹੀਂ ਲੱਗਦਾ ਵੀ ਦਵਾਈ ਨਾਲ ਕੁਝ ਹੋ ਗਿਆ ਹੋਵੇ ਬੱਚੇ ਨੂੰ?
ਨਹੀਂ ਨਹੀਂ, ਇਦਾਂ ਨਹੀਂ, ਉਹਨਾਂ ਨੇ ਦੱਸਿਆ ਸੀ ਸਾਰੇ ਖਾਂਦੇ ਆ, ਸਾਰਿਆਂ ਦੇ ਹੁੰਦੇ ਆ।
ਠੀਕ ਹੈ।
ਉਹਨਾਂ ਨੇ ਦੱਸਿਆ ਵੀ ਸੀਗਾ ਜਿੱਥੋਂ ਦਵਾਈ ਖਾਧੀ, ਕਹਿੰਦੇ ਕਿ ਪਹਿਲੇ ਬੱਚੇ ਬਾਰੇ ਪਹਿਲੇ ਬੱਚੇ ਬਾਰੇ ਨਹੀਂ ਅਸੀਂ ਕੋਈ ਵੀ ਦੇ ਸਕਦੇ। ਇਹ ਕਹਿੰਦੇ ਸੀ ਕੋਈ ਨਾ, ਸਾਡੀ ਜ਼ਿੰਮੇਵਾਰੀ ਆ।
ਠੀਕ ਹੈ।
ਸੱਸ ਮੇਰੇ ਕਹਿੰਦੇ ਸੀਗੇ, ਕਹਿੰਦੇ ਕਿ ਜਦੋਂ ਲੜਕੀ ਹੋ ਜਾਵੇ ਅਸੀਂ ਫੇਰ ਦਵਾਈ ਦੇਈਦੀ ਆ, ਪਹਿਲੀ ਵਾਰੀ ਨਹੀਂ ਦੇਈਦੀ ਲੜਕੇ ਹੋਣ ਦੀ।
ਓਕੇ।
ਉਹ ਕਹਿੰਦੇ ਕਿ ਕੋਈ ਨਾ, ਅਸੀਂ ਖਿਲਾਉਣੀ ਆ ਦਵਾਈ। ਫਿਰ ਉਹਨਾਂ ਨੇ ਆਪਣੇ ਜਿੱਥੋਂ ਦਾ ਦੇ ਦਿੱਤੀ, ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ।
ਮਤਲਬ ਇਹਨਾਂ ਨੇ, ਤੁਹਾਡੇ ਸਹੁਰੇ ਪਰਿਵਾਰ ਨੇ ਤੁਹਾਨੂੰ ਖਿਲਾਤੀ ਧੱਕੇ ਨਾਲ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ। ਤੇ ਹੁਣ ਜਿੱਦਾਂ ਤੁਸੀਂ ਦਾਖਲ ਹੋ ਪਰਸੋਂ ਦੇ, ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਕਿਉਂਕਿ ਸਰਕਾਰ ਤਾਂ ਬਹੁਤ ਕਹਿੰਦੀ ਆ ਵੀ ਅਸੀਂ ਲੜਕੀਆਂ ਲਈ, ਅਸੀਂ ਮਹਿਲਾਵਾਂ ਲਈ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕਰ ਰਹੇ ਹਾਂ। ਪਰ ਤੁਸੀਂ ਕਹਿੰਦੇ ਵੀ ਤੁਹਾਡੀ ਕਿਤੇ ਸੁਣਵਾਈ ਨਹੀਂ ਹੋਈ, ਤੁਹਾਡੀ ਮਾਤਾ ਜੀ ਨੇ ਵੀ ਦੱਸਿਆ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ। ਮੈਨੂੰ ਇਨਸਾਫ ਚਾਹੀਦਾ ਹੈ।
ਹੂੰ ਹੂੰ।
ਹਾਂਜੀ।
ਓਕੇ।
ਹਾਂਜੀ।
ਕੀ ਅਹ, ਜਿੱਦਾਂ ਤੁਹਾਡੀ ਲੜਕੀ ਨੇ ਦੱਸਿਆ ਤੁਸੀਂ ਬਈ ਇਹਦੇ ਸਹੁਰਾ ਪਰਿਵਾਰ ਤੰਗ ਕਰਦਾ ਸੀ, ਦਾਜ ਦਹੇਜ ਮੰਗਦੇ ਸੀ, ਕੀ ਪਹਿਲਾਂ ਗੱਲ ਤੁਹਾਡੇ ਤੇ ਇਹ ਪਹੁੰਚੀ ਸੀ ਵੀ ਅਹ, ਸਾਡੀ ਲੜਕੀ ਨੂੰ ਤੰਗ ਕਰਦੇ ਆ?
ਹਾਂਜੀ। ਪਹਿਲਾਂ ਤਾਂ ਇਹਨੇ ਸਰ ਸਾਨੂੰ ਦੱਸਿਆ ਹੀ ਨਹੀਂ। ਇਹਨੇ ਕਾਫੀ ਚਿਰ ਨਹੀਂ ਦੱਸਿਆ, ਹੁਣ ਥੋੜਾ ਕੁ ਚਿਰ ਹੋਇਆ ਦੱਸਣ ਲੱਗੀ ਆ।
ਅੱਛਾ। ਹੂੰ।
ਜਦੋਂ ਵੀ ਇਹ ਫੋਨ ਤੇ ਗੱਲ ਕਰਦੀ ਆ, ਮਗਰ ਕੁਛ ਨਾ ਕੁਛ ਇਹਨੂੰ ਬੋਲਦਾ ਰਹਿੰਦਾ ਆ।
ਹੂੰ।
ਜਦੋਂ ਵੀ ਫੋਨ ਤੇ ਗੱਲ, ਉਹਨੂੰ ਸਹੀ ਦਿਲ ਦੀ ਗੱਲ ਕਰਨੀ ਨਹੀਂ ਦਿੰਦਾ ਤੇ ਹੁਣ ਜੇ ਇਹ ਨਾ ਗੱਲ ਕਰਨੇ ਲੱਗ ਗਈ ਆ ਤੇ ਇਹਦੀ ਕੁੱਟਮਾਰ ਬਹੁਤ ਹੋਣ ਲੱਗ ਗਈ ਜਿਆਦੀ।
ਮਤਲਬ ਗੱਲ ਕਰ ਨਹੀਂ ਦਿੰਦੇ ਸੀ। ਹੂੰ।
ਤੇ ਇਹਨੇ ਮੈਨੂੰ ਫੋਨ ਕੀਤਾ, ਕਹਿੰਦੀ ਮੰਮੀ ਮੈਨੂੰ ਉਹ ਫੋਨ ਮੇਰੇ ਚੱਲਦੇ ਚੱਲਦੇ ਤੇ ਉਹਨੂੰ ਕੁੱਟਿਆ ਇਹਨੂੰ।
ਹੂੰ।
ਮੇਰਾ ਫੋਨ ਚੱਲਦਾ ਸੀਗਾ ਤੇ ਜਾਨੂੰ ਉਹ ਕੁੱਟਣ ਲੱਗ ਪਿਆ। ਕਹਿੰਦੀ ਮੰਮੀ ਆ ਦੇਖ ਮੇਰੇ ਥੱਪੜ ਮਾਰਿਆ, ਮੇਰੇ ਵਾਲ ਪੱਟੇ, ਮੇਰੇ ਏਦਾਂ ਕਰਦਾ। ਮੈਂ ਕਿਹਾ ਪੁੱਤ ਤੂੰ ਏਦਾਂ ਕਰ, ਤੂੰ ਆ ਜਾ। ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂਗੇ।
ਹੂੰ।
ਤੇ ਇਹਦੇ ਕੋਲ ਸ਼ਾਇਦ ਪੰਜਾਹ ਰੁਪਈਏ ਸੀਗੇ।
ਤੇ ਉਹ ਲੈ ਕੇ ਇਹ ਤੁਰ ਪਈ।
ਹੂੰ।
ਮੈਂ ਕਿਹਾ ਚੱਲ, ਕਹਿੰਦੀ ਮੰਮੀ ਫੋਨ ਚੱਲਦਾ ਰਹਿਣ ਦੇ, ਮੇਰੇ ਮਗਰ ਆ ਜਾਣਾ ਇਹਨੇ, ਮੈਨੂੰ ਕੁੱਟੂਗਾ ਫੇਰ ਕੁੱਟੂਗਾ।
ਹੂੰ।
ਫੋਨ ਇਹਦਾ ਚੱਲਦਾ ਹੀ ਸੀਗਾ।
ਅੱਛਾ।
ਤੇ ਮੈਂ ਏਦਾਂ ਹੀ ਕੱਪੜੇ ਵੀ ਨਹੀਂ ਬਦਲੇ, ਕੁਛ ਨਹੀਂ, ਚੱਪਲਾਂ ਉਦਾਂ ਹੀ ਏਦਾਂ ਹੀ ਮੈਂ ਚੱਲ ਗਈ ਅੱਡੇ ਤੇ।
ਹੂੰ।
ਤੇ ਜਦ ਮੈਂ ਗਈ ਤਾਂ ਉਹ ਆਰਾਮ ਨਾਲ ਜੀ ਫੋਨ ਬੰਦ ਹੋ ਗਿਆ ਚੱਲਦਾ ਚੱਲਦਾ।
ਹੂੰ।
ਕਹਿੰਦੇ ਇਹਨੇ ਨਾ ਵਿੱਚੇ ਰੌਲਾ ਪਾਤਾ, ਕਹਿੰਦੀ ਮੰਮੀ ਆ ਗਿਆ, ਮੰਮੀ ਆਉਂਦਾ ਆ, ਆਉਂਦਾ ਆ।
ਹੂੰ।
ਮੈਂ ਕਿਹਾ ਚੱਲ ਆਉਂਦਾ ਆ, ਕੁਛ ਨਹੀਂ ਕਰਦਾ।
ਹੂੰ।
ਜਦ ਦੇਖਿਆ ਤੇ ਫੋਨ ਬੰਦ ਹੋ ਗਿਆ।
ਹੂੰ।
ਫੋਨ ਮੈਂ ਲਾਈ ਗਈ ਤਾਂ ਮੇਰੇ ਦਿਮਾਗ ਤੇ ਟੈਨਸ਼ਨ ਹੋਰ ਪੈ ਗਈ।
ਹੂੰ।
ਸਰ ਮੈਂ ਉਸ ਵੇਲੇ ਨਾ ਜੜਿਆਲੇ ਖੜੀ ਨੇ, ਮੈਂ ਇੱਥੇ ਨਾ ਮੇਰੇ ਫੋਨ 'ਚ ਪਰਚਾ ਦੇਖੋ, ਪਰਚਾ ਲਿਖ ਕੇ ਮੈਂ ਇੱਥੇ ਨੂਰਮਹਿਲ ਥਾਣੇ ਭੇਜਿਆ ਲਿਖ ਕੇ ਵੀ ਇੱਦਾਂ ਦਾ ਮੇਰੀ ਤਰਨਜੋਤ ਕੁੜੀ ਆ, ਵੀ ਉਹਨੂੰ ਇੱਦਾਂ ਦਾ ਆਉਣ ਲੱਗੀ ਸੀ, ਵੀ ਉਹਦੇ ਨਾਲ ਇੱਦਾਂ ਹੁੰਦੀ ਆ।
ਹੂੰ। ਹੂੰ। ਹੂੰ।
ਇਹਨੇ ਮੈਨੂੰ ਤਾਂ ਲੱਗਦਾ ਚੱਕਿਆ ਨਹੀਂ ਉੱਦਾਂ ਦਾ ਮੇਰਾ ਪਰਚਾ।
ਅੱਛਾ ਜੀ।
ਆਹ ਦੇਖ ਲਿਓ, ਤੁਹਾਨੂੰ ਮੈਂ ਦਿਖਾਉਣੀ ਆ ਫੋਨ ਤੇ।
ਹੂੰ।
ਫਿਰ ਮੈਂ ਹੁਸ਼ਿਆਰਪੁਰ ਮੇ ਜਿੱਦਾਂ ਨੈਟ ਤੋਂ ਨੰਬਰ ਕੱਢੇ ਆ, ਉੱਥੇ ਖੜੀ ਖੜੀ ਮੈਨੂੰ ਟੈਨਸ਼ਨ ਹੀ ਇੰਨੀ ਪੈ ਗਈ ਵੀ ਕੁੜੀ ਅੱਡੇ 'ਚ ਖੜੀ ਸੀ, ਖਰੇ ਕੁੜੀ ਨੂੰ ਮਾਰ ਦਿੱਤਾ ਕਿ ਕੀ ਕੀਤਾ।
ਹੂੰ।
ਵੀ ਜਿਹੜਾ ਕਹਿੰਦੀ ਆ ਗਿਆ, ਇਹਨੇ ਚੱਲਦੇ ਚੱਲਦੇ ਫੋਨ 'ਚ ਕੀਤਾ, ਇਹਨੇ ਇਹ ਕਿਹਾ ਪੁਰਾਣੇ ਸਾਡੇ ਨੇ, ਕਹਿੰਦਾ ਲੈ ਫੋਨ ਤਾਂ ਕਹਿੰਦਾ ਬੰਦ ਹੋ ਗਿਆ, ਤੂੰ ਕਰਨਾ ਗੱਲ ਕਰਦੀ, ਫੋਨ ਤਾਂ ਬੰਦ ਹੋ ਗਿਆ। ਮੈਨੂੰ ਸੁਣਨ ਲੱਗਾ ਆ ਵੀ ਇਹ ਇਦਾਂ ਕਹਿੰਦਾ ਆ।
ਹੂੰ।
ਜਾਨੂੰ ਉਹਨੂੰ ਫੋਨ ਕੱਢ ਕੇ ਤੇ ਖਰੇ ਸਿਮ ਤੋੜ ਦਿੱਤੀ, ਕੀ ਕੀਤਾ।
ਹੂੰ।
ਤੇ ਮੈਂ ਖੜੀ ਖੜੀ ਨੇ ਹੁਸ਼ਿਆਰਪੁਰ ਵੀ ਫੋਨ ਲਾਇਆ, ਆ ਫਗਵਾੜੇ ਦਾ ਨੰਬਰ ਵੀ ਮੇਰੇ ਫੋਨ 'ਚ ਹੈਗਾ ਆ, ਤੇ ਇੱਧਰ ਵੀ ਮੈਂ ਇਹਨਾਂ ਨੂੰ ਵੀ ਲਾਇਆ ਥਾਣੇਦਾਰਾਂ ਨੂੰ।
ਹੂੰ। ਹੂੰ।
ਮੈਂ ਕਿਹਾ ਇੱਦਾਂ ਇੱਦਾਂ ਆ ਵੀ ਮੇਰੀ ਕੁੜੀ ਇੱਦਾਂ ਵੀ ਕੁੱਟਮਾਰ ਕਰਦਾ, ਮੈਂ ਉੱਥੇ ਚੱਲੀ ਆ, ਵੀ ਤੁਸੀਂ ਕੁਛ ਮੇਰਾ ਦੇਖੋ, ਕੁਛ ਕਰੋ। ਇਹ ਕਹਿੰਦੇ ਤੁਸੀਂ ਲਿਖਤੀ ਸਾਨੂੰ ਪਰਚਾ ਭੇਜ ਦਿਓ।
ਹੂੰ।
ਲਿਖਤੀ ਪਰਚਾ ਭੇਜਿਆ ਤੇ ਇਹਨੇ ਵੀ ਨਹੀਂ ਕੋਈ ਸੁਣਵਾਈ ਕੀਤੀ। ਜਦ ਮੈਂ ਉੱਥੇ ਗਈ ਤੇ ਉਧਰੋਂ ਸ਼ਾਇਦ ਹੁਸ਼ਿਆਰਪੁਰ ਵਾਲੀ ਪੁਲਿਸ ਆਈ।
ਹੂੰ।
ਗੱਡੀ 'ਚ ਦੋ ਜਣੇ ਆਏ ਆ, ਉਹ ਕਹਿੰਦੇ ਵੀ ਬੀਬੀ ਅਸੀਂ ਇਹਨਾਂ ਦਾ ਘਰ ਕੀ ਆ। ਮੈਨੂੰ ਤਾਂ ਇਹਦੇ ਸਹੁਰੇ ਦਾ ਨਾਂ ਵੀ ਨਹੀਂ ਬਹੁਤਾ ਯਾਦ ਸੀਗਾ ਵੀ ਕੀ ਆ ਕੀ ਨਹੀਂ।
ਹੂੰ।
ਮੈਂ ਇਹ ਨਾ ਮੇਰੀ ਗੱਲ ਨਹੀਂ ਹੋਈ।
ਹੂੰ।
ਮੈਂ ਕਿਹਾ ਵੀ ਇੱਦਾਂ ਦਾ ਉਹ ਕੱਪੜੇ ਦੀ ਦੁਕਾਨ ਕੀ ਕੱਪੜਾ ਹੀ ਵੇਚਦਾ ਉਹ, ਵੀ ਇੱਦਾਂ ਸਿਮਰ ਵਾ ਦਾ ਨਾਂ।
ਹੂੰ।
ਮੈਨੂੰ ਬਹੁਤਾ ਇੱਕ ਟੈਨਸ਼ਨ ਹੀ ਇੰਨੀ ਕਿ ਮੈਨੂੰ ਨਾ ਹੀ ਸੀ, ਜਿਹੜੇ ਯਾਦ ਸੀ ਉਹ ਵੀ ਚੇਤੇ ਭੁੱਲ ਗਏ ਕੁੜੀ ਦੇ ਕਰਕੇ।
ਹੂੰ।
ਤੇ ਮੈਂ ਕਿਹਾ ਵੀ ਇੱਦਾਂ ਦਾ ਉਹਨਾਂ ਦਾ ਘਰ ਆ ਚੱਪੜ ਲੱਗ ਗਏ, ਵੀ ਤੁਸੀਂ ਸਤੀਸ਼ ਇੱਦਾਂ ਪੁੱਛ ਲਵੋ ਉਹਨੂੰ ਸਿਮਰ। ਕਹਿੰਦੇ ਅੱਛਾ। ਉਹ ਜਦ ਗਏ ਤਾਂ ਫਿਰ ਬਾਅਦ ਚ ਉਹ ਪੁੱਛ ਗਿੱਛ ਕਰਦੇ, ਜਾਨੂੰ ਫੋਨ ਵੀ ਉਹਨੂੰ ਚੱਕਿਆ ਹੀ ਨਹੀਂ।
ਹੂੰ।
ਫਿਰ ਮੈਂ ਨਾ ਦੁਬਾਰਾ ਫੇਰ ਦੋ ਵਾਰੀ ਫੋਨ ਕੀਤਾ ਵੀ ਸਰ ਤੁਸੀਂ, ਮੈਂ ਜੇ ਪਹੁੰਚੀ ਨਹੀਂ, ਇੱਕ ਬੱਸਾਂ ਨਹੀਂ ਇੱਧਰੋਂ ਆਉਂਦੀਆਂ, ਇੱਕ ਬੱਸ ਵੀ ਨਾ ਉੱਧਰ ਨਾ ਮਿਲੇ, ਵੀ ਮੇਰੀ ਕੁੜੀ ਦਾ ਮੈਨੂੰ ਟੈਨਸ਼ਨ ਪਈ ਹੈ, ਤੁਸੀਂ ਮਾੜਾ ਜਿਹਾ ਜਾ ਕੇ ਦੇਖੋ।
ਹੂੰ। ਹੂੰ।
ਜਦ ਉਹਨੇ ਹੈ ਨਾ ਫਿਰ ਅਸੀਂ ਹੈ ਨਾ ਜਦੋਂ ਇਹ ਕੁੜੀ ਦੇ ਮੈਂ ਘਰ ਗਈ ਹਾਂ ਤੇ ਉਹ ਕਹਿੰਦੇ ਅਸੀਂ ਕੋਈ ਨਹੀਂ ਬੀਬੀ ਜਾਂਦੇ, ਵੀ ਸਾਨੂੰ ਐਮਰਜੈਂਸੀ ਕੇਸ ਹੋ ਗਿਆ, ਉੱਥੇ ਬੰਦਾ ਮੁੱਕ ਗਿਆ, ਅਸੀਂ ਉੱਥੇ ਛੱਡਣ ਚੱਲ ਗਏ ਉਹਨੂੰ, ਵੀ ਤੁਸੀਂ ਇੱਦਾਂ ਕਰੋ ਵੀ ਤੁਸੀਂ ਉੱਥੇ ਆਪਣੇ ਥਾਣੇ 'ਚ ਦੱਸੋ।
ਹੂੰ। ਹੂੰ।
ਤੇ ਮੈਨੂੰ ਟੈਨਸ਼ਨ ਪੈ ਗਈ। ਫਿਰ ਮੈਂ ਇਹਨਾਂ ਦੇ ਆਦੇ ਘਰ ਗਈ ਹਾਂ, ਮੇਰੇ ਕੋਲ ਵੀਡੀਓ ਆ, ਤੁਸੀਂ ਦੇਖ ਸਕਦੇ ਹੋ ਉਹਨੇ ਸਾਡੇ ਨਾਲ ਕੀ ਸਲੂਕ ਕੀਤਾ ਆ।
ਠੀਕ ਹੈ।
ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ ਆ। ਤੇ ਇਹਦੀ ਸੱਸ ਕਹਿੰਦੀ ਰਿਕਾਰਡਿੰਗ ਕਰ। ਜਦੋਂ ਹੁਣ ਮੇਰੀ ਕੁੜੀ ਇਦਾਂ ਉਹਦੀ ਬਾਂਹ ਨਹੀਂ ਚੱਲਦੀ ਸੀਗੀ, ਇੰਨਾ ਉਹਦੀ ਸੱਟਾਂ ਮਾਰੀਆਂ, ਮੈਂ ਤਾਂ ਕਹਿਣਾ ਸੀ, ਮੈਂ ਕਿਹਾ ਉੱਠ ਚੱਲ ਚਲੀਏ ਆਪਾਂ।
ਹੈਂ।
ਹੂੰ।
ਇਹ ਨਹੀਂ, ਇਹ ਕਹਿੰਦੀ ਅਸੀਂ ਰਿਕਾਰਡਿੰਗ ਕਰ ਰਹੇ ਦੀ ਰਿਕਾਰਡਿੰਗ ਕਰ। ਫਿਰ ਮੈਂ ਵੀ ਕੁੜੀ ਨੂੰ ਕਿਹਾ, ਕੁੜੀ ਮੇਰੀ ਨਾਲ ਸੀ ਮੇਰੀ, ਮੈਂ ਕਿਹਾ ਪੁੱਤ ਤੂੰ ਵੀ ਵੀਡੀਓ ਬਣਾ ਫਿਰ ਜੇ ਸਾਡੀਆਂ ਰਿਕਾਰਡਿੰਗਾਂ ਕਰਦੀ।
ਹੂੰ
ਮੈਂ ਕਿਹਾ ਕਰ ਲਾ ਰਿਕਾਰਡਿੰਗ, ਮੈਂ ਕਿਹੜਾ ਮਾੜੀ ਗੱਲ ਕਰਨ ਆਈ, ਆਪਣੀ ਧੀ ਨੂੰ ਲੈਣ ਆਈ ਆ।
ਹੂੰ।
ਤੇ ਮੈਂ ਇਹਨੂੰ ਫਿਰ ਕਿਹਾ ਚੱਲ, ਤੇ ਕਹਿੰਦਾ ਸਾਡੇ ਤਾਂ ਮੂਹਰੇ ਬੱਟਾ ਆ ਗਿਆ ਸੀ ਤੇ ਤਾਂ ਡਿੱਗੇ। ਮੈਂ ਕਿਹਾ ਕੁੜੀ ਮੇਰੀ ਤਾਂ ਫੋਨ ਵੀ ਬੰਦ ਕੀਤਾ, ਸਭ ਕੁਝ ਕਰ ਦਿੱਤਾ, ਬੱਟਾ ਕਿੱਦਾਂ ਆ ਗਿਆ? ਤੇਰੇ ਤਾਂ ਸੱਟ ਲੱਗੀ ਨਹੀਂ ਕੋਈ।
ਹੂੰ।
ਮੇਰੀ ਧੀ ਦੇ ਸੱਟਾਂ ਲੱਗਣੀਆਂ ਸੀਗੀਆਂ।
ਹੂੰ।
ਪ੍ਰਾਹੁਣਾ ਵੀ ਤੁਹਾਨੂੰ ਵਿੱਚ ਦਿਖਾਉਣੀ ਆ ਵੀ ਕੀ ਕਰਦਾ ਉਹ।
ਤੇ ਜਿੱਦਾਂ ਹੁਣ ਫਿਰ ਤੁਹਾਡੀ ਕੁੜੀ ਇੱਥੇ ਤੁਸੀਂ ਲੈ ਆਏ ਸੀ, ਦਾਖਲ ਕਰਾਤੀ ਸੀ।
ਹਾਂਜੀ।
ਅਹ, ਕੋਈ ਕਿਸੇ ਮੋਹਤਬਰ ਨੂੰ ਤੁਸੀਂ ਦੱਸਿਆ, ਕਿਸੇ ਐਮਸੀ ਕੌਂਸਲਰ ਨੂੰ?
ਐਮਸੀ ਨੂੰ ਨਹੀਂ ਕੁਛ ਕੁਛ ਵੀ ਦੱਸਿਆ, ਅਸੀਂ ਤਾਂ ਉਦਣ ਦੇ ਇੱਥੇ ਹੀ ਆ ਸਾਰਾ।
ਹਸਪੀਟਲ ਹੀ ਆ ਤੁਸੀਂ?
ਹਸਪੀਟਲ ਹੀ ਆ, ਸਿਰਫ ਥਾਣੇ ਗੱਲ ਕੀਤੀ ਆ ਅਸੀਂ।
ਥਾਣੇ ਰਿਪੋਰਟ ਠੀਕ ਆ।
ਪੁਲਿਸ ਵਾਲਿਆਂ ਨੇ ਦੱਸਿਆ ਬਸ। ਹਾਂਜੀ।
ਤੇ ਉਹਨੇ ਫਿਰ ਅਜੇ ਤੁਹਾਨੂੰ ਕੁਝ ਦੱਸਿਆ ਨਹੀਂ ਮੁੜ ਕੇ, ਹਨਾ?
ਕੁਛ ਦੱਸਿਆ ਨਹੀਂ ਸਰ ਕੁਛ। ਉਹਨਾਂ ਨੂੰ ਕਹਿ ਦਈ ਅੱਜ ਫੋਨ ਕੀਤਾ ਇਹਨਾਂ ਨੂੰ, ਇਹ ਕਹਿੰਦੇ ਆ ਵੀ ਉਨੀ ਕਾਰਵਾਈ ਕਰਨੀ ਇਹਦੇ ਸਹੁਰੇ ਵੱਲ ਨੂੰ, ਉਹ ਕਹਿੰਦੇ ਵੀ ਤੁਸੀਂ ਇੱਧਰ ਕਾਰਵਾਈ ਕਰਾਵੋ।
ਹੂੰ।
ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ, ਤਿੰਨ ਦਿਨ ਹੋ ਗਏ ਆ, ਆ ਮੱਛਰ ਲੜ ਲੜ ਕੇ ਅਸੀਂ ਸਗੋਂ ਜ਼ਿਆਦਾ ਬਿਮਾਰ ਹੋ ਗਏ।
ਤੇ ਤੁਸੀਂ ਅਹ, ਕਿਸੇ ਸੀਨੀਅਰ ਅਧਿਕਾਰੀ ਨਾਲ ਫਿਰ ਗੱਲ ਕਰਨੀ ਸੀ, ਪੁਲਿਸ ਅਧਿਕਾਰੀ ਨਾਲ ਗੱਲ ਕਰਦੇ।
ਸਰ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਵੀ ਫੋਨ ਲਾਇਆ।
ਅੱਛਾ ਜੀ।
ਉਹਨੇ ਫਿਰ ਸਾਨੂੰ ਜਾਣੀ ਕਿ ਇਹਨਾਂ ਦੇ ਨੰਬਰ ਦਿੱਤੇ ਉੱਧਰਲੇ।
ਠੀਕ ਹੈ।
ਇਹਦੇ ਸਹੁਰਿਆਂ ਨਾਲ ਗੱਲ ਕਰੋ, ਉਹਨੇ ਉੱਧਰ ਕਾਰਵਾਈ ਕਰਕੇ ਆਉਣੀ ਆ।
ਹੂੰ।
ਹੋਰ ਸਾਰੇ ਸਾਨੂੰ ਇੱਦਾਂ ਤਾਂ ਪਤਾ ਨਹੀਂ ਵੀ ਹੁਣ ਇਹ ਤੋਂ ਉੱਤੇ ਕਿੱਥੇ ਚੱਲ ਜਾਈਏ ਅਸੀਂ।
ਠੀਕ ਆ।
ਅਸੀਂ ਆਪਣੇ ਦੁਖੀ ਹੋ ਕੇ ਸਾਰੇ ਪਾਸੇ ਅਸੀਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਸਰ ਸਾਡੀ ਸੁਣਵਾਈ ਕਰੋ, ਕੁਛ ਗਰੀਬ ਬੰਦੇ ਆ, ਮੇਰੀ ਧੀ ਦਾ ਰੋਲ ਗਈ ਆ।
ਹੂੰ।
ਇਹ ਜੇ ਤੁਸੀਂ ਨਹੀਂ ਸੁਣਵਾਈ ਕਰੋਗੇ ਕੁਛ ਵੀ ਕਰ ਸਕਦੇ ਆ ਇਹ।
ਠੀਕ ਆ।
ਫਿਰ ਵਿਹਲਾ ਰਹਿੰਦਾ, ਕੰਮ ਕਾਰ ਕੋਈ ਕਰਦਾ ਨਹੀਂ ਹੈਗਾ, ਉਹ ਵਿਹਲਾ ਹੀ ਰਹਿੰਦਾ ਆ। ਕਹਿੰਦਾ ਮੈਂ ਉਹਨੂੰ ਉਦਣ ਵੀ ਕਿਹਾ, ਮੈਂ ਕਿਹਾ ਕਾਕਾ ਤੂੰ ਪੈਸੇ ਪੈਸੇ ਕਰਦਾ ਆ, ਤੂੰ ਕੰਮ ਕਾਰ ਕੋਈ ਕਰ।
ਹੂੰ।
ਕਹਿੰਦਾ ਮੈਂ ਨਹੀਂ ਕੰਮ ਕਰਨਾ, ਕਹਿੰਦਾ ਮੈਂ ਤਾਂ ਇੱਦੇ ਸਾਰੀ ਉਮਰ ਵਿਹਲਾ ਰਹਿ ਕੇ ਖਾਣਾ।
ਠੀਕ ਆ।
ਹਾਂ।
ਬੋਲ ਬਣ ਗਿਆ।
ਤੇਰੀ ਮਾਂ ਹੈ।
ਹਾਂ, ਬੋਲ ਬਣ ਕੇ ਦੇਖ।
ਹਾਂ, ਪੁੱਠੇ ਕੰਮ ਕਰਾਉਣ ਸੱਦ ਕੇ ਲਿਆਈ ਆ।
ਆਹ ਦੇਖੋ ਕੁੜੀ ਸਾਡੀ ਦੇ ਮਾਰਿਆ, ਦੇਖੋ, ਆਹ ਦੇਖੋ, ਆਹ ਦੇਖੋ ਇਹਨਾਂ ਨੇ ਸਾਰਿਆਂ ਨੇ।
ਆਹ ਕੁਛ ਕਰਦੀਆਂ
ਹਾਂ ਦੇਖੀ ਹੁਣ ਤੂੰ ਹੀ ਤੂੰ ਹੀ ਮਰੂੰਗੀ। ਨਹੀਂ ਸ਼ਰਮ ਕਰ ਲੈ, ਸ਼ਰਮ ਕਰ ਲੈ ਸਾਲਿਆ, ਉੱਤੋਂ ਨੂੰ ਉੱਠ।